ਸਤਿ ਸ਼੍ਰੀ ਅਕਾਲ ਜੀ। ਆਪਾਂ ਬਣਾਉਣ ਲੱਗੇ ਹਾਂ ਅੱਜ ਸਰਦੀਆਂ ਦੇ ਲਈ, ਬਹੁਤ ਪਿੱਠ ਦਰਦ ਕਰਦੀ ਹੈ, ਤੋ ਮਖਾਣੇ ਦੱਸਿਆ ਕਿ ਮਖਾਣੇ ਬਣਾਓ ਹਨਾ, ਫੁੱਲ ਮਖਾਣੇ। ਪਹਿਲਾਂ ਵੀ ਮੈਂ ਬਣਾ ਕੇ ਹਟੇ, ਤੁਸੀਂ ਕਹਿਣਾ ਪਹਿਲਾਂ ਵੀ ਵੀਡੀਓ ਬਣਾਈ ਸੀ, ਪਰ ਇਹਦੇ ਵਿੱਚ ਕੁਛ ਵੱਖਰੀਆਂ ਹਰ ਹੋਰ ਚੀਜ਼ਾਂ ਪਾਵਾਂਗੀ, ਉਹ ਚੀਜ਼ ਐਡ ਕਰਾਂਗੀ ਤੁਹਾਨੂੰ ਤਾਂ ਮੈਂ ਦੱਸਾਂਗੀ ਫਿਰ ਆਪਾਂ ਕੀ ਐਡ ਕਰ ਰਹੇ ਹਾਂ। ਕਿਉਂਕਿ ਜਿੰਨੀਆਂ ਵੀ ਜਦੋਂ ਸੱਟਾਂ ਲੱਗਦੀਆਂ ਨਾ, ਜਿਵੇਂ ਜਿਵੇਂ ਥੋੜ੍ਹੀ ਥੋੜ੍ਹੀ ਠੰਡ ਆਏਗੀ ਤੇ ਉੱਦਾਂ ਉੱਦਾਂ ਹਿਸਾਬ ਨਾਲ ਉਹ ਆਪਣੇ ਸੱਟਾਂ ਦਰਦ ਕਰਦੀਆਂ ਨੇ। ਪਰ ਮੇਰੇ ਤਾਂ ਸੱਚੀ ਮੁੱਚੀ ਬੜੀਆਂ ਦਰਦ ਕਰਨ ਲੱਗ ਗਈਆਂ, ਕਿਉਂਕਿ ਮੈਂ ਬਹੁਤ ਵਾਰੀ ਡਿੱਗਦੀ ਹੁੰਦੀ ਹਾਂ ਨਾ, ਇਸ ਲਈ। ਅਤੇ ਆਪਾਂ ਚਲੋ ਸੋਚਿਆ ਕਿ ਤੁਹਾਡੇ ਨਾਲ ਅੱਜ ਨਵੇਂ ਤਰੀਕੇ ਦੀ ਵੀਡੀਓ ਸ਼ੇਅਰ ਕਰ ਲਈਏ। ਤਾਂ ਸ਼ੇਅਰ ਕਰਾਂਗੇ ਤਾਂ ਅੱਗੇ ਆਪਾਂ ਨੂੰ ਪਤਾ ਲੱਗਦਾ ਹਨਾ। ਮੈਂ ਵੀ ਕਿਸੇ ਨਾ ਕਿਸੇ ਨੂੰ ਫੋਲੋ ਕਰਦੀ ਹਾਂ, ਕਿਉਂਕਿ ਕਰਨਾ ਵੀ ਚਾਹੀਦਾ ਆਪਾਂ ਨੂੰ। ਹਰ ਇੱਕ ਦੇ ਵਿੱਚ ਕੋਈ ਨਾ ਕੋਈ ਕਲਾ ਹੁੰਦੀ ਹੈ, ਉਹ ਕਲਾ ਸਾਨੂੰ ਜ਼ਰੂਰ ਫੋਲੋ ਕਰਨੀ ਚਾਹੀਦੀ ਹੈ। ਤਾਂ ਮੈਂ ਲਵਾਂਗੀ ਤਕਰੀਬਨ ਤਕਰੀਬਨ ਡੇਢ ਸੌ ਗ੍ਰਾਮ ਫੁੱਲ ਮਖਾਣੇ ਹਨਾ। ਕੁਛ ਮੇਰੇ ਕੋਲੇ ਪਹਿਲਾਂ ਪਏ ਸੀ ਤੇ ਕੁਛ ਆਪਾਂ ਨੇ ਮੰਗਾ ਲਏ ਹੋਰ। ਕੜਾਹੀ ਗਰਮ ਹੋ ਗਈ ਆਪਣੀ, ਆਪਾਂ ਖੋਲ੍ਹਦੇ ਹਾਂ ਫੁੱਲ ਮਖਾਣੇ ਵਾਲੀ ਪੈਕਟ। ਜਿਹੜੇ ਖੁੱਲ੍ਹੇ ਸੀ ਉਹ ਮੈਂ ਪਾ ਲਏ ਆ, ਹੁਣ ਪੈਕਟ ਖੋਲਾਂਗੀ ਮੈਂ, ਕਿਉਂਕਿ ਹੱਡੀਆਂ ਨੂੰ ਬੜੇ ਦਿੰਦੇ ਨੇ, ਤੰਦਰੁਸਤੀ ਦਿੰਦੇ ਆ, ਹੱਡੀਆਂ ਦੀ ਮਜ਼ਬੂਤੀ, ਕੈਲਸ਼ੀਅਮ ਦੀ ਕਮੀ ਆਪਣੀ ਹੁੰਦੀ ਹੈ ਜਿਹੜੀ, ਉਹ ਇਹ ਘਾਟ ਪੂਰੀ ਕਰਦੇ ਆ। ਅਤੇ ਮੈਂ ਆਪਣੇ ਬੇਟੇ ਨੂੰ ਬਣਾ ਕੇ ਦਿੱਤੇ ਅਤੇ ਉਹ ਮੈਨੂੰ ਕੱਲ੍ਹ ਵੀ ਕਹਿ ਰਿਹਾ ਸੀ, ਮੰਮੀ ਥੋੜ੍ਹੇ ਰਹਿ ਗਏ ਆ ਮੇਰੇ। ਤਾਂ ਚੱਲ ਮੈਂ ਕਿਹਾ ਆਵਾਂਗੀ ਤਾਂ ਮੈਂ ਕਿਹਾ ਦੇਖੋ ਜੀ, ਆਪਾਂ ਇੰਨੇ ਸਾਰੇ ਪਾ ਲਏ, ਡੇਢ ਸੌ ਗ੍ਰਾਮ ਦੇ ਕਰੀਬ ਆਪਣੇ ਕੋਲੇ ਹੈਗੇ ਆ ਫੁੱਲ ਮਖਾਣੇ, ਕਿਉਂਕਿ ਮੈਂ ਖਾਂਦੀ ਵੀ ਬਹੁਤ ਆ, ਫਿਰ ਮੈਨੂੰ ਮਿਲ ਜਾਣ ਇਸ ਲਈ ਹਨਾ। ਅਤੇ ਪਹਿਲਾਂ ਆਪਾਂ ਇਹਨਾਂ ਨੂੰ ਭੁੰਨਣਾ। ਮੈਂ ਇਹਨਾਂ ਦੇ ਵਿੱਚ ਘਿਓ ਵਗੈਰਾ ਨਹੀਂ ਪਾਇਆ ਵਾ, ਘਿਓ ਹਲੇ ਬਾਅਦ ਚ ਪਾਵਾਂਗੀ, ਉਹ ਤੁਹਾਨੂੰ ਦੱਸਾਂਗੀ ਮੈਂ ਘਿਓ ਕਦੋਂ ਪਾਉਣਾ। ਇਹ ਫੁੱਲ ਮਖਾਣੇ ਕੋਈ ਇਹ ਚੀਜ਼ਾਂ ਦੇ ਵਿੱਚੋਂ ਨਿਕਲਦੇ ਨੇ, ਦੇਖੋ ਉੱਪਰ ਛਿਲਕੇ ਜਿਹੇ ਵੀ ਇਹਦੇ ਹੈਗੇ ਹੈਗੇ, ਜਦੋਂ ਆਪਾਂ ਖਾਂਦੇ ਹਾਂ ਨਾ ਫਿਰ ਉਹੀ ਹੁੰਦੇ ਨੇ ਇਹ। ਅਤੇ ਆਪਾਂ ਪਹਿਲਾਂ ਹੀ ਇੱਦਾਂ ਕਰਦੇ ਲਾਹ ਦਿੰਦੇ ਹਾਂ ਇਹਨੂੰ, ਜਿਹੜੇ ਜਿਹੜੇ 'ਚ ਆਈ ਜਾਣਗੇ। ਇੱਕ ਦਿਨ ਦਿਖਾ ਰਹੇ ਸੀਗੇ ਕਿਤੋਂ ਹੋਰ ਹੀ ਕਿ ਇਹ ਵੀਡੀਓ ਕਿੱਥੋਂ ਬਣਦੇ ਆ ਜੀ ਫੁੱਲ ਮਖਾਣੇ ਹਨਾ। ਕੋਈ ਇਹਦਾ ਪੇ ਦਰਖਤ ਨਹੀਂ ਹੁੰਦਾ, ਇਹ ਧਰਤੀ ਜਿਹੀ ਦੇ ਵਿੱਚੋਂ ਹੀ ਨਿਕਲ ਕੇ ਦਿਖਾਏ ਸੀ ਉਹਨਾਂ ਨੇ, ਇੱਕ ਬੂਟੇ ਜਿਹੇ ਦੇ ਨਾਲੋਂ ਕੱਢਦੇ। ਆਪਾਂ ਹੁਣ ਇਹ ਫੁੱਲ ਮਖਾਣੇ ਚੰਗੀ ਤਰ੍ਹਾਂ ਫਰਾਈ ਕਰਾਂਗੇ, ਫਿਰ ਤੁਹਾਨੂੰ ਦੱਸੂ ਮੈਂ ਇਹਦੇ ਵਿੱਚ ਕੀ ਕੀ ਚੀਜ਼ਾਂ ਪਾ ਰਹੀ ਹਾਂ, ਜਿਹੜੀਆਂ ਕਿ ਆਪਣੀਆਂ ਸਰਦੀਆਂ ਦੇ ਵਿੱਚ ਆਪਾਂ ਨੂੰ ਬਚਾਅ ਹੋਵੇ ਹਨਾ, ਉਹ ਚੀਜ਼ਾਂ ਪਾ ਰਹੀ ਹਾਂ। ਅਤੇ ਪਹਿਲਾਂ ਹੀ ਤਾਂ ਮੈਂ ਇੱਕ ਚੀਜ਼ ਹੀ ਪਾਈ ਸੀਗੀ, ਅਤੇ ਹੁਣ ਮੈਂ ਹੋਰ ਚੀਜ਼ਾਂ ਪਾਵਾਂਗੀ, ਅਤੇ ਤੁਸੀਂ ਦੇਖਿਓ ਫਿਰ ਇਹਨਾਂ 'ਚ ਆਪਾਂ ਹੋਰ ਕੀ ਕੀ ਚੀਜ਼ ਐਡ ਕਰਾਂਗੇ। ਆਪਣੇ ਮਖਾਣੇ ਗਏ ਆ ਭੁੱਜ, ਹੁਣ ਆਪਾਂ ਨਾ ਗੁੜ ਦੀ ਚਾਸਨੀ ਬਣਾਵਾਂਗੇ। ਚਾਸਨੀ ਆਪਾਂ ਪਾਣੀ ਦੇ ਵਿੱਚ ਬਣਾਵਾਂਗੇ। ਆਪਾਂ ਇਹਨੂੰ ਹੁਣ ਹੁਣ ਗੈਸ ਬੰਦ ਕਰਤੀ ਅਤੇ ਕੜਾਹੀ ਗਰਮ ਆ। ਮੈਂ ਕਿਹਾ ਚਲੋ ਥੋੜ੍ਹਾ ਜਿਹਾ ਕੜਾਹੀ 'ਚ ਹੋਰ ਮਾੜਾ ਮੋਟਾ ਕੋਈ ਰਹਿ ਗਿਆ ਤਾਂ, ਵੈਸੇ ਛੱਡਿਆ ਤਾਂ ਆਪਾਂ ਹੈ ਨਹੀਂ, ਚੰਗੀ ਤਰ੍ਹਾਂ ਹੀ ਭੁੰਨੇ ਆ, ਭੱਜ ਗਏ ਬਾਹਰ। ਆਪਾਂ ਇਹਨੂੰ ਇੱਕ ਹੁਣ ਕੱਢ ਲੈਂਦੇ ਹਾਂ ਪਰਾਤ 'ਚ। ਆਪਾਂ ਕੜਾਹੀ 'ਚ ਪਾਵਾਂਗੇ ਪਾਣੀ, ਕੜਾਹੀ ਗਰਮੀ ਆ ਆਪਣੀ।
ਆਪਾਂ ਇਹਨਾਂ ਕੋ ਪਾਣੀ ਪਾ ਲਿਆ, ਹੁਣ ਆਪਾਂ ਇਹਦੇ ਵਿੱਚ ਇਹ ਪਾਣੀ ਚੰਗੀ ਤਰ੍ਹਾਂ ਰਿੱਝ ਜਾਏਗਾ। ਪਾਣੀ ਤਾਂ ਵੈਸੇ ਹੀ ਰਿੱਝਣ ਲੱਗ ਗਿਆ ਤੁਹਾਡੇ ਸਾਹਮਣੇ, ਹੈ ਨਾ। ਹੁਣ ਜੀ ਆਪਾਂ ਇਹ 'ਚ ਗੁੜ ਪਾ ਦਿੱਤਾ, ਜ਼ਿਆਦਾ ਨਹੀਂ ਮੈਂ ਭੰਨਿਆ, ਥੋੜਾ ਮੋਟਾ ਜਿਹਾ ਰਹਿ ਗਿਆ। ਗੁੜ ਪਾਇਆ ਆਪਾਂ ਇਹਦੇ ਵਿੱਚ ਤਕਰੀਬਨ ਇੱਕ ਪਾਈਆ ਤੋਂ ਉੱਤੇ। ਬਸ ਇਹ ਚੰਗੀ ਤਰ੍ਹਾਂ ਇਦਾਂ ਘੁਲ ਜਾਏਗਾ। ਆਹ ਦੇਖੋ, ਚਿੱਟਾ ਚਿੱਟਾ ਜਿਹਾ ਹੋਇਆ ਵਾ ਕੁਛ। ਆਪਾਂ ਇਹਨੂੰ ਫਿਰ ਬਾਅਦ ਚ ਪੁਣ ਲਾਂਗੇ। ਚੰਗੀ ਤਰ੍ਹਾਂ ਆਪਾਂ ਇਹਦੀ ਚਾਸਨੀ ਰਿੰਨ ਲੈਣੀ ਆ। ਆਪਾਂ ਨੂੰ ਪਤਾ ਕਿ ਕਿਉਂਕਿ ਇਹਦੇ ਵਿੱਚ ਜੋ ਆਪਾਂ ਚੀਜ਼ ਪਾਉਣੀ ਹੈ ਨਾ, ਉਹ ਥੋੜਾ ਫਿਰ ਕੌੜਾਪਣ ਨਾ ਆਵੇ, ਤੇ ਆਪਾਂ ਇਸ ਵਿੱਚ ਥੋੜਾ ਜਿਹਾ ਮਿੱਠਾ ਜ਼ਿਆਦਾ ਰੱਖਿਆ ਵਾ। ਚੰਗੀ ਤਰ੍ਹਾਂ ਕਾੜਾਂਗੇ ਆਪਾਂ ਇਹਨੂੰ, ਗੁੜ ਦੀ ਚਾਸਨੀ ਪਕਾਵਾਂਗੇ। ਲਓ ਜੀ, ਆਪਣੀ ਚਾਸਨੀ ਤਿਆਰ ਹੋ ਗਈ। ਆਪਾਂ ਇਹਨੂੰ ਪੁਣ ਲਾਂਗੇ ਥੋੜਾ ਜਿਹਾ। ਇਹਦੇ ਨਾਲ ਲੱਗੇ ਹੋਏ ਸੀ ਨਾ ਆਹ, ਤੇ ਮਖਾਣੇ ਜਿਹੇ ਨਾਲ ਹੀ ਡਿੱਗੇ। ਆਪਾਂ ਹੁਣ ਇਹਨੂੰ ਪੁਣ ਲੈਂਦੇ ਆ, ਜੋ ਵੀ ਮਾੜਾ ਮੋਟਾ ਕੁਛ ਹੋਇਆ ਲਟਰਮ ਪਟਰਮ ਨਿਕਲ ਜਾਏਗਾ। ਗੁੜ ਨੂੰ ਆਪਾਂ ਗੁੜ ਨੂੰ ਆਪਾਂ ਪੁਣ ਲਿਆ ਤੇ ਇਹਦੇ ਵਿੱਚ ਮੈਂ ਪਾਵਾਂਗੀ, ਪਹਿਲਾਂ ਤੁਹਾਨੂੰ ਦੱਸਦੀ ਹਾਂ ਕੀ ਇਹਦੇ ਵਿੱਚ ਪਾਵਾਂਗੀ ਮੈਂ ਘਿਓ, ਹਨਾ, ਦੇਸੀ ਘਿਓ ਪਾਵਾਂਗੀ ਥੋੜਾ ਜਿਹਾ, ਤਕਰੀਬਨ ਤਿੰਨ ਕੁ ਚਮਚੇ। ਸੇਕ ਘੱਟ ਕਰ ਦਿੰਨੇ ਆ, ਹਨਾ। ਤਿੰਨ ਚਮਚੇ ਦੇਸੀ ਘਿਓ ਦੇ ਮੈਂ ਪਾਵਾਂਗੀ। ਆਪਾਂ ਦੇਸੀ ਘਿਓ ਦੇ ਪਾ ਲਏ ਤਿੰਨ ਚਮਚੇ। ਤੁਸੀਂ ਜ਼ਿਆਦਾ ਪਾਉਣਾ, ਜ਼ਿਆਦਾ ਪਾ ਸਕਦੇ ਹੋ, ਇਹ ਕੋਈ ਜ਼ਰੂਰੀ ਨਹੀਂ ਕਿ ਮੈਂ ਤਾਂ ਤਿੰਨ ਕੀ ਪਾਉਣੇ ਸੀਗੇ। ਘੱਟ ਸੇਕ ਤੇ ਆਪਾਂ ਕਰ ਲਿਆ। ਉਹਦੇ ਇਹਦੇ ਵਿੱਚ ਪਾਵਾਂਗੀ ਮੈਂ ਥੋੜੇ ਜਿਹੇ ਥੋੜੀ ਜਿਹੀ ਪਾਵਾਂਗੀ ਸੌਂਫ, ਥੋੜੀ ਅਜਵਾਇਨ ਇਹਦੇ ਵਿੱਚ ਹੀ ਪਾ ਦੇਣਾ। ਥੋੜੇ ਪਾਵਾਂਗੀ ਇਹਦੇ ਵਿੱਚ ਮੈਂ ਤਿਲ, ਕਿਉਂਕਿ ਮੇਰੀ ਪਿੱਠ ਦੁਖਦੀ ਆ ਬਹੁਤ ਜ਼ਿਆਦਾ, ਡਿੱਗੇ ਸੱਟਾਂ ਲੱਗੀਆਂ ਤੋ ਦਰਦ ਕਰਦੀਆਂ ਸੱਟਾਂ। ਹੁਣ ਮੈਂ ਸੋਚਿਆ ਚਲੋ ਕਿ ਇਹਨਾਂ ਵਿੱਚ ਇਹੋ ਜਿਹੀਆਂ ਚੀਜ਼ਾਂ ਪਾ ਲੈਂਦੇ ਜਿਹੜੀਆਂ ਆਪਣੀਆਂ ਸਿਹਤ ਨੂੰ ਠੀਕ ਰਹਿਣ। ਮੈਂ ਤੁਹਾਨੂੰ ਦੱਸਦੀ ਇੱਕ ਚੀਜ਼ ਹੋਰ ਪਾ ਰਹੀ ਹਾਂ। ਸਰਦੀਆਂ ਤੋਂ ਵੈਸੇ ਤਾਂ ਹਲੇ ਪਾਉਣ ਦੇ ਹੈ ਨਹੀਂ ਸੀ, ਮੈਂ ਥੋੜਾ ਜਿਹਾ ਪਾ ਲਿਆ, ਚਲੋ ਕਿ ਪਾ ਲੈਂਦੇ ਆ, ਥੋੜਾ ਠੀਕ ਰਹੇਗੀ, ਠੰਡ ਤੋਂ ਬਚੇ ਰਹਾਂਗੇ। ਮੈਂ ਇਹਦੇ ਵਿੱਚ ਪਾਵਾਂਗੀ ਥੋੜੀ ਜਿਹੀ ਥੋੜੀ ਜਿਹੀ ਥੋੜੀ ਜਿਹੀ ਥੋੜੀ ਜਿਹੀ ਸੁੰਢ। ਇਹਦੇ ਵਿੱਚ ਪਾਈ ਮੈਂ ਥੋੜੀ ਜਿਹੀ ਸੁੰਢ, ਜ਼ਿਆਦਾ ਨਹੀਂ, ਥੋੜੀ। ਚੰਗੀ ਤਰ੍ਹਾਂ ਇਹਨੂੰ ਮਿਕਸ ਕਰ ਲੈਂਦੇ ਹਾਂ। ਇਹਦੇ ਵਿੱਚ ਗੰਢਾਂ ਜੀਆਂ ਨਾ ਰਹਿ ਜਾਣ, ਫਿਰ ਇੱਕ ਥਾਂ ਤੇ ਆਉਣਗੀਆਂ ਤਾਂ ਉਹ ਠੀਕ ਨਹੀਂ ਲੱਗਣਾ। ਵਿੱਚ ਪਾਏ ਤਿਲ। ਤਿਲ ਆਪਾਂ ਸਾਫ਼ ਕਰਕੇ ਰੱਖੇ ਹੋਏ ਸੀਗੇ, ਸਭ ਕੁਝ ਸਾਫ਼ ਕੀਤਾ।
ਤਾਂ ਹੁਣ ਇਹਦੇ ਵਿੱਚ ਪਾਵਾਂਗੀ ਮੈਂ ਮਖਾਣੇ। ਲਓ ਜੀ, ਆਪਾਂ ਪਾਤੇ ਮਖਾਣੇ। ਮਖਾਣਿਆਂ ਨੂੰ ਗੁੜ ਚੰਗੀ ਤਰ੍ਹਾਂ ਲੱਗ ਜਾਏਗਾ ਤੇ ਸੇਕ ਦੇ ਨਾਲ ਹੀ ਜਮੈਣ ਸੌਂਫ ਤਾਂ ਭੱਜ ਜਾਂਦੀਆਂ ਸਾਰੀਆਂ ਚੀਜ਼ਾਂ, ਹਨਾ। ਤੇ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਦਿੰਨੇ ਆ ਇਹਦੇ ਵਿੱਚ ਕਿ ਸਾਰਿਆਂ ਦੇ ਵਿੱਚ ਇਹ ਲੱਗ ਜਾਵੇ। ਤੇ ਇਹ ਸੁੰਢ ਮੈਂ ਇਸ ਲਈ ਪਾਈ ਆ ਕਿ ਮੇਰੀ ਪਿੱਠ ਦਰਦ ਕਰਦੀ ਆ ਤੇ ਡਾਕਟਰ ਨੇ ਵੀ ਇਹੀ ਦੱਸਿਆ ਕਿ ਕੈਲਸ਼ੀਅਮ ਦੀ ਕਮੀ ਬਹੁਤ ਜ਼ਿਆਦਾ ਹੈ। ਤੇ ਫਿਰ ਇਸ ਲਈ ਮਖਾਣੇ ਮੈਂ ਅੱਜ ਤਿਆਰ ਕਰ ਲਏ। ਘੋਲ ਕਰਦੀ ਕਰਦੀ ਨੇ ਪਹਿਲਾਂ ਕੀਤੇ ਸੀ, ਪਹਿਲਾਂ ਮੈਂ ਬੇਟੇ ਨੂੰ ਬਣਾਇਆ ਤਾਂ ਇਕੱਲੇ ਤਿਲ ਤੇ ਗੁੜ ਪਾਇਆ ਸੀ। ਆਪਾਂ ਇਹਦੇ ਵਿੱਚ ਤਿੰਨ ਚੀਜ਼ਾਂ ਹੋਰ ਐਡ ਕੀਤੀਆਂ ਨੇ ਜਿਹੜੀਆਂ ਕਿ ਆਪਣੀ ਹੱਡੀਆਂ ਨੂੰ ਮਜ਼ਬੂਤ ਕਰਨ, ਹਨਾ। ਸਭ ਤੋਂ ਵਧੀਆ ਫੁੱਲ ਮਖਾਣੇ ਹੁੰਦੇ ਨੇ। ਲਓ ਜੀ, ਇਹ ਆਪਣੇ ਹੁਣ ਇਹ ਥੋੜ੍ਹਾ ਥੋੜ੍ਹਾ ਹੋ ਕੇ ਨਾਲ ਗੁੜ ਚਾਸਨੀ ਇਹਦੇ ਨਾਲ ਲੱਗ ਜਾਏਗੀ ਤੇ ਠੰਡੇ ਹੋਣ ਤੇ ਤੁਸੀਂ ਕਿਸੇ ਵੀ ਭਾਂਡੇ ਵਿੱਚ ਪਾ ਕੇ ਰੱਖ ਸਕਦੇ ਹੋ। ਸੁੰਢ ਹੁਣ ਸਰਦੀਆਂ ਆ ਗਈਆਂ, ਹੁਣ ਸੁੰਢ ਦਾ ਇਸਤੇਮਾਲ ਬਹੁਤ ਹੋਏਗਾ ਦਾਲ ਵਿੱਚ, ਸਬਜ਼ੀ ਵਿੱਚ, ਹੈ ਨਾ, ਸਾਰੀਆਂ ਚੀਜ਼ਾਂ ਦੇ ਵਿੱਚ ਸੁੰਢ ਦਾ ਇਸਤੇਮਾਲ ਹੋਏਗਾ। ਆਪਾਂ ਇਹਨੂੰ ਹਿਲਾਉਂਦੇ ਰਹਾਂਗੇ ਹਲੇ, ਕਿਉਂਕਿ ਆਪਣੇ ਮਿਕਸ ਨਹੀਂ ਹੋਏ ਹਲੇ ਮਖਾਣੇ, ਹੁਣ ਇਹ 'ਚ ਮਿਕਸ ਹੋ ਜਾਣਗੇ। ਹਿਲਾਉਂਦੇ ਆ ਕਿ ਇਹ ਨਾ ਹੋਵੇ ਅੱਧਿਆਂ ਕੁ ਨੂੰ ਮਿਕਸ ਹੋ ਜਾਣ ਤੇ ਅੱਧੇ ਕੁ ਰਹੀ ਜਾਣ, ਹਨਾ। ਇਸ ਲਈ ਮੈਂ ਇਹਨਾਂ ਦਾ ਇਸਤੇਮਾਲ ਕਰਦੀ ਹਾਂ। ਸੱਟਾਂ ਮੇਰੇ ਬਹੁਤ ਲੱਗੀਆਂ ਨੇ, ਮੇਰੀ ਪਿੱਠ ਦਰਦ ਕਰਦੀ ਆ, ਮੋਢੇ ਦਰਦ ਕਰਦੇ ਆ। ਜਿਸ ਮੋਢੇ ਦੀ ਮੈਂਨੇ ਪਹਿਲਾਂ ਸਰਜਰੀ ਕਰਾਈ ਆ, ਉਹੀ ਮੋਢਾ ਮੇਰਾ ਫੇਰ ਦਰਦ ਕਰ ਰਿਹਾ ਵਾ। ਲਓ ਜੀ, ਇਹ ਹੌਲੀ ਹੌਲੀ ਨਾ ਰਚ ਜੇ ਜਾਣੀ ਆ ਇਹਨਾਂ 'ਚ। ਸੁੱਕੇ ਜਿਹੇ ਹੁੰਦੇ ਨਾ ਮਖਾਣੇ, ਆਪਾਂ ਘਿਓ ਇਸ ਲਈ ਬਾਅਦ 'ਚ ਪਾਇਆ ਚਾਸ਼ਣੀ ਦੇ ਵਿੱਚ ਘਿਓ, ਨਹੀਂ ਤਾਂ ਬਹੁਤ ਘਿਓ ਆਪਾਂ ਨੂੰ ਜ਼ਰੂਰਤ ਪੈਂਦੀ ਹੈ। ਤੇ ਆਪਾਂ ਚਾਸ਼ਣੀ ਦੇ ਵਿੱਚ ਪਾ ਦਿੱਤਾ ਕਿ ਸਾਰੀ ਮਿਕਸ ਹੋ ਜਾਏਗੀ। ਤੇ ਮੇਰੇ ਚੈਨਲ ਨੂੰ ਲਾਈਕ, ਕਮੈਂਟ, ਸਬਸਕ੍ਰਾਈਬ ਕਰਿਓ। ਜੋ ਕੋਈ ਨਵੇਂ ਹੋਵੋਗੇ ਤਾਂ ਪਲੀਜ਼ ਉਹ ਕਰਿਓ, ਸਬਸਕ੍ਰਾਈਬ ਕਰ ਲਿਓ ਨਿਊ ਮੈਂਬਰ, ਬਾਕੀ ਲਾਈਕ ਕਮੈਂਟ ਜ਼ਰੂਰ ਕਰਿਓ। ਤਾਂ ਬਹੁਤ ਬਹੁਤ ਧੰਨਵਾਦ, ਮਿਹਰਬਾਨੀ। ਤੁਸੀਂ ਬੱਚਿਆਂ ਨੂੰ ਬਣਾ ਕੇ ਇਹ ਚੀਜ਼ਾਂ ਦਿਓ, ਬੱਚੇ ਮਿੱਠੇ ਦੇ ਚਾਅ ਦੇ ਵਿੱਚ ਕਾਫੀ ਖਾ ਲੈਂਦੇ ਨੇ, ਬਜ਼ੁਰਗਾਂ ਨੂੰ ਦਿਓ, ਆਪ ਵੀ ਖਾਓ, ਤਾਂ ਅੱਛੀ ਚੀਜ਼ ਹੈ ਇਹ। ਲਓ ਜੀ, ਆਪਣਾ ਮਿਕਸ ਹੋ ਚੱਲਿਆ ਸਾਰਾ ਤੇ ਰਚ ਗਿਆ ਸਾਰਾ ਇਹਨਾਂ ਮਖਾਣਿਆਂ ਦੇ ਵਿੱਚ। ਹੁਣ ਆਪਾਂ ਠੰਡੇ ਹੋਇਆਂ ਦਾ ਇਸਤੇਮਾਲ ਕਰਾਂਗੇ, ਪਾਵਾਂਗੇ ਕਿਸੇ ਭਾਂਡੇ 'ਚ। ਬਹੁਤ ਬਹੁਤ ਧੰਨਵਾਦ, ਮਿਹਰਬਾਨੀ, ਜਿਉਂਦੇ ਵਸਦੇ ਰਹੋ। ਪਰਮਾਤਮਾ ਤੁਹਾਨੂੰ ਹਮੇਸ਼ਾ ਖੁਸ਼ ਰੱਖੇ ਸਾਰਿਆਂ ਨੂੰ। ਕਰ ਭਲਾ ਹੋ ਭਲਾ, ਅੰਤ ਭਲੇ ਦਾ ਭਲਾ। ਵਾਹਿਗੁਰੂ ਜੀ।